ਤੇ Trump ਉਹਨਾਂ ਨੇ ਫੇਰ ਇੱਕ ਵਾਰੀ ਸਟੇਟਮੈਂਟ ਦੇ ਦਿੱਤੀ ਆ ਵੀ ਜਿਹੜੇ 21 ਮਿਲੀਅਨ ਇਲੀਗਲ ਕਹਿੰਦੇ ਬਾਈਡਨ ਉਹਨਾਂ ਨੇ ਵਾੜੇ ਆ, ਤੇ ਉਹਨਾਂ 'ਚ ਕਹਿੰਦੇ ਵੀ ਸਾਰੇ ਮੁਲਕਾਂ ਦੇ ਜਿਹੜੇ ਗੈਂਗਸਟਰ, ਕ੍ਰਿਮੀਨਲ ਬੰਦੇ ਇੱਥੇ ਵਾੜ ਦਿੱਤੇ ਅਮਰੀਕਾ ਦੇ ਵਿੱਚ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਆ ਵੀ ਜਿੱਥੇ ਜਿੱਥੇ ਪ੍ਰੋਟੈਸਟ ਹੋਏ ਆ ਪਿਛਲੇ ਵੀਕਐਂਡ ਦੇ ਦੌਰਾਨ, 2000 ਜਗ੍ਹਾ ਤੋਂ ਜ਼ਿਆਦੇ 5 ਮਿਲੀਅਨ ਲੋਕਾਂ ਨੇ ਪ੍ਰੋਟੈਸਟ ਕੀਤੇ ਆ। ਜਦੋਂ ਪ੍ਰੈਜ਼ੀਡੈਂਟ Trump ਉਹਨਾਂ ਨੇ ਪਰੇਡ ਵੀ ਕੀਤੀ ਸੀ ਜਿਹੜੀ ਮਿਲਟਰੀ ਦੀ, ਉੱਥੇ ਥੋੜਾ ਕੰਮ ਫਿੱਕਾ ਰਿਹਾ ਆ। ਪਰ ਇਸ ਪ੍ਰੋਟੈਸਟ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਡੈਮੋਕ੍ਰੈਟਿਕਲੀ ਹੈਲਡ ਸ਼ਹਿਰ ਹੈਗੇ ਆ, ICE ਵਾਲਿਆਂ ਨੂੰ ਹਦਾਇਤਾਂ ਦਿੱਤੀਆਂ ਵੀ ਉੱਥੇ ਜਾ ਕੇ ਜਿਹੜੇ ਆ ਤੁਸੀਂ ਲੋਕਾਂ ਦੇ ਛਾਪੇ ਮਾਰੋ। ਖਾਸ ਕਰਕੇ ਲਾਸ ਐਂਜਲਸ, ਨਿਊਯਾਰਕ, ਸ਼ਿਕਾਗੋ, ਇਹ ਏਰੀਏ ਉਹਨਾਂ ਨੇ ਦੱਸੇ ਹੈਗੇ ਆ।
ਜੀ ਬਿਲਕੁਲ। ਸੋ ਇਹ ਜਿਹੜੇ ਨੋ ਕਿੰਗਜ਼ ਪ੍ਰੋਟੈਸਟ ਹੋਏ ਸੀ, ਕਾਫੀ ਵੱਡੀ ਮਾਤਰਾ ਦੇ ਵਿੱਚ ਇਹ ਪ੍ਰੋਟੈਸਟ ਹੋਏ 2000 ਤੋਂ ਵੱਧ ਥਾਵਾਂ ਦੇ ਉੱਤੇ, ਤੇ ਉਸੇ ਦਰਮਿਆਨ ਜਿਹੜੀ ਮਿਲਟਰੀ ਪਰੇਡ ਜਿਹੜੀ ਹੋ ਰਹੀ ਸੀ Trump ਹੋਣਾ ਦੇ ਬਰਥਡੇ, ਫਲੈਗ ਡੇ ਦੇ ਉੱਤੇ, ਆਰਮੀ ਦੇ ਜਿਹੜੇ ਬਰਥਡੇ ਆ ਉਸ ਦੇ ਉੱਤੇ। ਇਹ ਹੁਣ Trump ਹੋਣਾ ਨੇ ਜਿੱਦਾਂ ICE ਨੂੰ ਜਿਹੜਾ ਇਮੀਗ੍ਰੇਸ਼ਨ ਅਥਾਰਟੀਜ਼ ਨੂੰ ਜਿਹੜਾ ਉਹ ਆਖ ਦਿੱਤਾ ਵੀ ਪ੍ਰਾਇਓਰਟਾਈਜ਼ ਕਰੋ ਵੀ ਡੈਪੋਟੇਸ਼ਨ ਡੈਮੋਕ੍ਰੇਟ ਰਨ ਸਿਟੀਜ਼ ਦੇ ਵਿੱਚ। ਅਰਸ਼ ਟਿਵਾਣਾ ਵਰਗੇ ਸਾਡੇ ਕੁਛ ਕੁ ਜਿਹੜੇ ਕਹਿ ਸਕਦੇ ਆ ਵੀ ਜਿਹੜੇ ਕਮੈਂਟਰ ਆ ਨਾ, ਉਹਨਾਂ ਨੂੰ ਮਾੜੀ ਜਿਹੀ ਅਸੀਂ ਮੱਤ ਦੇਣੀ ਚਾਹੁੰਦੇ ਆ, ਜਾਂ ਉਹਨਾਂ ਵਰਗੇ ਹੋਰ ਸੋਚ ਵਾਲਿਆਂ ਨੂੰ ਕਹਿੰਦੇ ਵੀ ਕੋਈ ਚੱਜ ਦੀ ਖਬਰ ਸੁਣਾਇਆ ਕਰੋ। ਹੁਣ ਖਬਰ ਤਾਂ ਖਬਰ ਆ ਭਾਈ, ਇਹਦੇ ਵਿੱਚ ਅਸੀਂ ਕੀ ਆਪਣੇ ਕੋਲੋਂ ਕਰਤਾ ਜਾਂ ਅਸੀਂ ਉਹਨਾਂ ਨੂੰ ਕਹਿਤਾ Trump ਨੂੰ ਵੀ ਭਾਈ ਡੈਪੋਟੇਸ਼ਨਸ ਉੱਥੇ ਕਰ ਦਿਓ, ਕਿਸੇ ਨੇ ਕਤਲ ਕਰਤਾ, ਉਹ ਤੁਹਾਡੇ ਨਾਲ ਜਿਹੜੀ ਖਬਰ ਸ਼ੇਅਰ ਕਰ ਦਿੱਤੀ। ਨਿਊਜ਼ ਨੂੰ ਨਿਊਜ਼ ਲੈਣਾ ਜਿਹੜਾ ਉਹ ਸਿੱਖੋ, ਆਪਣੀ ਜਿਹੜੀ ਅਕਲ ਨੂੰ ਥੋੜਾ ਜਿਹਾ, ਆਪਣੇ ਬ੍ਰੇਨ ਨੂੰ ਥੋੜਾ ਓਪਨ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰੋ। ਤੁਸੀਂ ਜਿਹੜਾ ਮੂੰਹ ਚੱਕ ਕੇ ਜੋ ਮਰਜ਼ੀ ਜਿਹੜਾ ਉਹ ਕਮੈਂਟ ਕਰਨ ਦੇ ਲਈ ਤੁਸੀਂ ਜਿਹੜਾ ਉਹ ਆ ਜਾਂਦੇ ਆ। ਸੋ ਮਾੜਾ ਜਿਹਾ ਦਿਮਾਗ ਨੂੰ ਆਪਣੇ ਨੂੰ ਖੋਲੋ, ਥੋੜੀ ਹਵਾ ਲੱਗੇ, ਕੁਝ ਪਤਾ ਲੱਗੇ ਵੀ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਹੈ, ਉਹਨਾਂ ਨਿਊਜ਼ ਨੂੰ ਨਿਊਜ਼ ਵਾਂਗੂ ਸਮਝਣ ਦੀ ਕਰੋ। ਹੁਣ ਨਾ ਮੇਰੇ ਕਹੇ Trump ਨੇ ਇਹ ਜਿਹੜਾ ਆਦੇਸ਼ ਦਿੱਤਾ ਹੈ, ਨਾ ਜਿਹੜੇ ਆ ਹਰਜੋਤ ਭਾਜੀ ਦੇ ਕਹੇ ਜਿਹੜਾ ਕੀਤਾ ਆ। ਇਹ ਨਿਊਜ਼ ਆਈ ਆ ਵੀ Trump ਨੇ ਡਾਇਰੈਕਟ ਕਰਤਾ ਇਮੀਗ੍ਰੇਸ਼ਨ ਅਥਾਰਟੀਜ਼ ਨੂੰ ਵੀ ਕਹਿੰਦੇ ਵੀ ਡੈਪੋਟੇਸ਼ਨ ਪ੍ਰਾਇਓਰਟਾਈਜ਼ ਕਰ ਦੋ ਡੈਮੋਕ੍ਰੇਟ ਰਨ ਸਿਟੀਜ਼ ਦੇ ਵੱਲ ਨੂੰ। ਸੋ ਹੁਣ ਇੱਥੋਂ ਕੀ
ਨਾਲੇ ਕੁਝ ਮਿੰਟ ਪਹਿਲਾਂ ਦੀ ਖਬਰ ਆ।
ਜੀ।
ਜੀ ਬਿਲਕੁਲ, ਸਾਡਾ ਮੇਨ ਮਕਸਦ ਇਹ ਆ ਵੀ ਤਾਂ ਕਿ ਜਿੰਨੇ ਵੀ ਜਿਹੜੇ ਸਾਡੇ ਸਰੋਤੇ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੱਥੇ ਕੀ ਕੁਝ ਵਾਪਰ ਰਿਹਾ ਹੈਗਾ।
ਨਿਊਜ਼ ਨਿਊਜ਼ ਹੁੰਦੀ ਆ, ਪੋਜ਼ਿਟਿਵ ਆ, ਨੈਗੇਟਿਵ ਆ, ਉਹ ਹਰ ਇੱਕ ਦੇ ਲਈ ਰਿਲੇਟਿਵ ਹੁੰਦਾ ਆ। ਕਿਸੇ ਦੇ ਲਈ ਉਹ ਚੰਗੀ ਲੱਗੂਗੀ, ਕਿਸੇ ਨੂੰ ਉਹ ਜਿਹੜੀ ਉਹ ਮਾੜੀ ਲੱਗੂਗੀ, ਪਰ ਇਹ ਨਿਊਜ਼ ਆ, ਨਿਊਜ਼ ਨੂੰ ਨਿਊਜ਼ ਵਾਂਗੂ ਜਿਹੜਾ ਆ ਉਹ ਸਮਝਣਾ ਜਿਹੜਾ ਉਹ ਤੁਸੀਂ ਸਿੱਖੋ। ਤਾਂ ਹੀ ਕਹਿੰਦੇ ਵੀ ਬ੍ਰੇਨ ਦੇ ਥੋੜੇ ਦਰਵਾਜ਼ੇ ਆ, ਉਹਨਾਂ ਨੂੰ ਆਪਣੇ ਖੋਲਣ ਦੀ ਕਰੋ। ਸੋ ਟਰੁੱਥ ਸੋਸ਼ਲ ਦੇ ਉੱਤੇ ਪੋਸਟ ਕੀਤਾ ਰਾਸ਼ਟਰਪਤੀ Trump ਨੇ USCIS ਦੇ ਅਧਿਕਾਰੀਆਂ ਨੂੰ ਕਿਹਾ, ਕਹਿੰਦੇ ਵੀ ਜਿੰਨੀ ਵੀ ਤੁਹਾਡੀ ਤਾਕਤ ਹੈਗੀ ਆ, Do all in their power to achieve the very important goal of delivering the single largest mass deportation program in history. ਚਾਹੇ ਉਹ ਇਸ ਟਾਈਮ ਕੈਨੇਡੀਅਨ ਧਰਤੀ ਤੇ ਆ, ਪਰ ਨਜ਼ਰਾਂ ਜਿਹੜੀਆਂ ਉਹਨਾਂ ਦੀਆਂ, ਦਿਮਾਗ ਜਿਹੜਾ ਉਹਨਾਂ ਦਾ, ਇਸ ਟਾਈਮ ਪ੍ਰਾਇਓਰਟੀ ਜਿਹੜੀ ਉਹਨਾਂ ਦੀ ਫਿਰ ਵੀ ਮਾਸ ਡੈਪੋਟੇਸ਼ਨ ਨੂੰ ਲੈ ਕੇ ਹੀ ਜਿਹੜੀ ਉਹ ਚੱਲ ਰਹੀ ਆ। ਤੇ ਇਹ ਜਿਹੜਾ ਦੱਸਦੇ ਜਾਈਏ ਵੀ ਇਹ ਹੁਣ ਟਰੰਪ ਹੁਣਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਆਖੀ ਆ, ਜਿਸ ਤਰੀਕੇ ਦੇ ਨਾਲ ਜਿੱਥੇ ਜਿੱਥੇ ਜਿਹੜੇ ਨੋ ਕਿੰਗਸ ਪ੍ਰੋਟੈਸਟ ਹੋਏ ਆ। ਮਿਲਟਰੀ ਪਰੇਡ ਕਈਆਂ ਦੇ ਹਿਸਾਬ ਦੇ ਨਾਲ ਚੰਗੀ ਸੀ, ਕਈਆਂ ਦੇ ਹਿਸਾਬ ਦੇ ਨਾਲ ਮਾੜੀ ਸੀ, ਪਰ ਸਪੈਕਟੇਟਰਸ ਜਿਹੜਾ ਕਹਿ ਲਓ ਵੀ ਜਿੰਨੀ ਉਹਨਾਂ ਨੂੰ ਆਸ ਸੀ, ਉਮੀਦ ਸੀ ਵੀ ਲੋਕ ਆ ਕੇ ਪਰੇਡ ਨੂੰ ਜਿਹੜਾ ਉਹ ਦੇਖਣਗੇ, ਉਹ ਗੱਲ ਬਣੀ ਨਹੀਂ। ਬਹੁਤ ਸਾਰੇ ਜਿਹੜੇ ਮੀਮਸ ਜਾਂ ਕਹਿ ਲਓ ਵੀ ਗੱਲਾਂ ਆ ਉਹ ਚੱਲੀਆਂ। ਜਿਹੜੇ ਮਾਰਕੋ ਰੂਬੀਓ ਆ, ਉਹ ਵਾਸੀਆਂ ਮਾਰਦੇ ਹੋਏ ਵੀ ਨਜ਼ਰ ਆਏ। ਟਰੰਪ ਹੁਣਾਂ ਦੇ ਇਦਾਂ ਜਿਹੜਾ ਉਹ ਹੁਣ ਵੀਡੀਓਜ਼ ਜਿਹੜੀਆਂ ਇਸ ਤਰੀਕੇ ਦੇ ਨਾਲ ਜਿਹੜੀਆਂ ਉਹ ਆਈਆਂ ਆ, ਸ਼ੋਅ ਉਹਨਾਂ ਨੇ ਕੀਤੀਆਂ ਵੀ ਕਿਤੇ ਉਹ ਝੋਕੇ ਜਿਹੜੇ ਉਹ ਲੈ ਰਹੇ ਸੀ, ਵੀ ਨੀਂਦ ਵੀ ਜਿੱਦਾਂ ਉਹਨਾਂ ਨੂੰ ਆ ਗਈ ਹੁੰਦੀ ਆ। ਸੋ ਟਰੰਪ ਉਹਨਾਂ ਦੇ ਇਸੇ ਟਵੀਟ ਦੇ ਵਿੱਚ ਉਹਨਾਂ ਨੇ ਕਿਹਾ ਵੀ must expand efforts to detain and deport illegal aliens in America's largest cities such as Los Angeles, Chicago, New York, and millions and millions upon millions of illegal aliens reside. So LA, Chicago, New York ਦੇ ਨੂੰ ਵਿਸ਼ੇਸ਼ ਤੌਰ ਦੇ ਉੱਤੇ ਨਾਂ ਲੈ ਕੇ ਉਹਨਾਂ ਨੇ ਕਿਹਾ ਵੀ ਇੱਥੇ ਡਿਟੇਨ ਤੇ ਡਿਪੋਰਟ ਕਰੋ ਇਲੀਗਲ ਏਲੀਅਨਸ ਨੂੰ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਇਲੀਗਲ ਏਲੀਅਨਸ ਜਿਹੜੇ ਉਹ ਰਹਿ ਰਹੇ ਆ। ਟਰੰਪ ਉਹਨਾਂ ਦੀ ਇਹ ਡੈਕਲੇਰੇਸ਼ਨ ਹੁਣ ਉਸ ਟਾਈਮ ਦੇ ਉੱਤੇ ਆਉਂਦੀ ਆ ਜਦ ਉਹਨਾਂ ਨੇ ਐਨਫੋਰਸਮੈਂਟ ਤੇਜ਼ ਕੀਤੀ ਆ, ਇਮੀਗ੍ਰੇਸ਼ਨ ਦੀਆਂ ਰੇਡਸ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਉਹ ਚੱਲ ਰਹੀਆਂ ਆ ਤੇ 3000 ਅਰੈਸਟ ਪਰ ਡੇ ਦੇ ਵੱਲ ਨੂੰ ਜਿਹੜਾ ਟਾਰਗੇਟ ਆ ਉਹ ਉਹਨਾਂ ਦਾ ਲੈ ਕੇ ਜਾਣਾ ਜਿਹੜਾ ਉਹ ਚਾਹੁੰਦੇ ਆ। ਉਧਰ ਹਰਜੋਤ ਸਿੰਘ ਜੀ, 650 ਇਸ ਟਾਈਮ ਆ, ਜਿਹੜਾ 3000 ਦੇ ਟਾਰਗੇਟ ਦੇ ਨਾਲੋਂ ਇਹ ਕਾਫੀ ਅਜੇ ਘੱਟ ਨੇ। 650 ਬੰਦੇ ਜਿਹੜੇ ਗ੍ਰਿਫਤਾਰ ਕਰ ਰਹੇ ਨੇ ਪਹਿਲੇ 5 ਮਹੀਨਿਆਂ ਦੇ, ਜਿਹੜੀ ਐਵਰੇਜ ਆંકੜੇ ਆ ਉਹ ਟਰੰਪ ਹੁਣਾਂ ਦੀ ਸੈਕਿੰਡ ਟਰਮ ਦੇ ਇਹ ਸਾਹਮਣੇ ਜਿਹੜੇ ਉਹ ਆਏ ਆ। ਇਹ ਉਸ ਟਾਈਮ ਦੇ ਉੱਤੇ ਨਾਲ ਇਹ ਵੀ ਹੋਇਆ ਆ, ਹੁਣ ਗੁੱਡ ਨਿਊਜ਼ ਆ ਜੇ ਕਿਸੇ ਨੇ ਸੁਣਨੀ ਆ, ਸਮਝਣੀ ਆ, ਵੀ ਟਰੰਪ ਹੁਣਾਂ ਨੇ ਆਈਸ ਨੂੰ ਇਹ ਵੀ ਕਹਿ ਦਿੱਤਾ ਵੀ ਫਾਰਮ, ਰੈਸਟੋਰੈਂਟ, ਹੋਟਲ, ਜਿੱਥੇ ਖਾਸ ਕਰਕੇ ਟਰੰਪ ਹੁਣਾਂ ਦੇ ਕਾਫੀ ਜ਼ਿਆਦਾ ਸਪੋਰਟਰਸ ਆ, ਉਹਨਾਂ ਨੇ ਕਿਹਾ ਵੀ ਭਾਈ ਸਾਡੇ ਕੰਮਕਾਜ ਦੇ ਵਿੱਚ ਕਾਫੀ ਜ਼ਿਆਦਾ ਵਿਘਨ ਪੈ ਰਿਹਾ ਆ। ਉਹਨਾਂ ਨੇ ਆਈਸ ਨੂੰ ਡਾਇਰੈਕਟ ਕੀਤਾ ਵੀ ਭਾਈ ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਥਾਵਾਂ ਦੇ ਉੱਤੇ ਫਾਰਮ, ਰੈਸਟੋਰੈਂਟ, ਹੋਟਲਸ, ਇਹਨਾਂ ਦੇ ਉੱਤੇ ਜਿਹੜੀ ਛਾਪੇਮਾਰੀ ਆ ਉਹ ਤੁਸੀਂ ਹਾਲਟ ਕਰ ਦਿਓ, ਹਾਲ ਦੀ ਘੜੀ ਜਿਹੜਾ ਉਹ ਤੁਸੀਂ ਰੋਕ ਦਿਓ। ਸੋ ਐਗਰੀਕਲਚਰਲ, ਹਸਪਿਟੈਲਿਟੀ ਤੇ ਰੈਸਟੋਰੈਂਟ ਇੰਡਸਟਰੀ ਦੇ ਉੱਤੇ ਇਮੀਗ੍ਰੇਸ਼ਨ ਰੇਡਸ ਦਾ ਕਾਫੀ ਮਾੜਾ ਅਸਰ ਪੈ ਰਿਹਾ ਸੀ।
ਸੋ ਬਿਲਕੁਲ ਦੂਸਰੇ ਪਾਸੇ ਲਾਸ ਏਂਜਲਸ ਏਰੀਏ ਦੀਆਂ ਜਿਹੜੀਆਂ ਕਾਰ ਵਾਸ਼ਿਜ਼ ਆ, ਉਹਨਾਂ ਦੇ ਉੱਤੇ ਆਈਸ ਵਾਲਿਆਂ ਨੇ ਬਹੁਤ ਛਾਪੇ ਮਾਰੇ ਆ ਤੇ ਕਾਫੀ ਲੋਕਾਂ ਨੂੰ ਅਰੈਸਟ ਕੀਤਾ ਹੈਗਾ ਵੀਕਐਂਡ ਦੇ ਦੌਰਾਨ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਕੈਨੇਡਾ ਦੇ ਵਿੱਚ ਜਾ ਕੇ ਕਿਹਾ ਵੀ ਜਿਸ ਤਰ੍ਹਾਂ ਮੈਂ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਰੁਕਵਾਈ ਸੀ ਟ੍ਰੇਡ ਨੂੰ ਲੈ ਕੇ, ਤੇ ਮੈਂ ਇਸੇ ਹੀ ਸੇਮ ਲਾਈਨ ਦੇ ਉੱਤੇ ਇਜ਼ਰਾਈਲ ਤੇ ਈਰਾਨ ਦੇ ਨਾਲ ਵੀ ਜਿਹੜੀ ਗੱਲਬਾਤ ਕਰ ਰਹੇ ਆ ਤਾਂ ਕਿ ਇਹ ਲੜਾਈ ਖਤਮ ਹੋ ਸਕੇ ਤੇ ਉੱਥੇ ਜਿਹੜਾ ਜ਼ਿਆਦਾ ਨੁਕਸਾਨ ਨਾ ਹੋਵੇ। ਸੋ ਇੱਕ ਤਰ੍ਹਾਂ ਦੇ ਨਾਲ ਜਿਹੜੀ ਸਿਚੁਏਸ਼ਨ ਆ ਕਾਫੀ ਪੂਰੀ ਦੁਨੀਆ ਦੇ ਵਿੱਚ ਬੈਡ ਆ। ਰਸ਼ੀਆ ਤੇ ਯੂਕਰੇਨ ਦੀ ਲੜਾਈ ਚੱਲ ਰਹੀ ਆ, ਇਜ਼ਰਾਈਲ ਵਾਲਿਆਂ ਦੀ ਪਹਿਲਾਂ ਗਾਜ਼ਾ ਦੇ ਵਿੱਚ ਬਹੁਤ ਬੰਬਾਰਡਮੈਂਟ ਹੋਈ ਆ, ਆਲੇ ਦੁਆਲੇ ਦੇ ਲੈਬਨਾਨ ਹੋਰ ਮੁਲਕ ਪ੍ਰਭਾਵਿਤ ਹੋਏ ਆ ਤੇ ਹੁਣ ਈਰਾਨ ਦੇ ਨਾਲ ਜਿਹੜੀ ਲੜਾਈ ਹੋਈ ਆ। ਈਰਾਨ ਵਾਲਿਆਂ ਨੇ ਜਦੋਂ ਮਿਜ਼ਾਈਲਾਂ ਛੱਡੀਆਂ ਇਜ਼ਰਾਈਲ ਦੇ ਵਿੱਚ ਜਿਹੜੇ ਪਾਲਸਤੀਨੀਅਨ ਮੂਲ ਦੇ ਕੈਦੀ ਆ, ਕਹਿੰਦੇ ਵੀ ਉਹਨਾਂ ਨੇ ਉੱਥੇ ਭੰਗੜੇ ਪਾਏ, ਉੱਥੇ ਬਹੁਤ ਜਿੱਦਾਂ ਉਹਨਾਂ ਨੇ ਖੁਸ਼ੀ ਮਨਾਈ ਤੇ ਬਾਅਦ ਦੇ ਵਿੱਚ ਇਜ਼ਰਾਈਲ ਵਾਲਿਆਂ ਨੇ ਉਹਨਾਂ ਦੀ ਜਿਹੜੀ ਕੁੱਟਮਾਰ ਵੀ ਜਿਹੜੀ ਕੀਤੀ ਹੈਗੀ ਆ, ਇਹ CNN report ਕਰ ਰਿਹਾ ਹੈਗਾ। ਕੁਛ ਵੀ ਆ, ਦੋਨੋਂ ਪਾਸੇ ਜਿਹੜੇ ਇਨੋਸੈਂਟ ਲੋਕ ਮਾਰੇ ਜਾਂਦੇ ਆ। ਜਦੋਂ ਇਜ਼ਰਾਈਲ ਵਾਲੇ ਤਾਂ ਇਹ ਕਹਿ ਰਹੇ ਵੀ ਅਸੀਂ ਉਹਨਾਂ ਦੇ ਨਿਊਕਲੀਅਰ ਜਿੱਥੇ ਫੈਸਿਲਿਟੀਜ਼ ਉਹਨਾਂ ਨੂੰ ਹਿੱਟ ਕਰ ਰਹੇ ਹਾਂ, ਹਾਲਾਂਕਿ ਉਹਨਾਂ ਦੇ 4, 6, 7 ਜਿਹੜੇ ਟੌਪ ਦੇ ਜਨਰਲ ਤੇ ਨਿਊਕਲੀਅਰ ਸਾਇੰਟਿਸਟ ਆ ਉਹ
8 ਕਹਿੰਦੇ ਘੱਟੋ ਘੱਟ ਮਾਰਤੇ ਉਹਨਾਂ ਨੇ।
ਤੇ ਦੂਸਰੇ ਪਾਸੇ ਜੋ ਈਰਾਨ ਵਾਲਿਆਂ ਨੇ ਹੁਣ ਇਜ਼ਰਾਈਲ ਦੇ ਵਿੱਚ ਛੱਡੀਆਂ ਮਿਜ਼ਾਈਲਸ, ਹਾਲਾਂਕਿ ਉਹਨਾਂ ਦੇ ਕੋਲ ਡੋਮ ਹੈ ਪਰ ਉਹ ਰੁਕਦੀ ਵੀ ਆ, ਜਿਹੜੀਆਂ ਨਹੀਂ ਰੁਕੀਆਂ ਫਿਰ ਵੀ ਉਹਨਾਂ ਦੇ 24 ਲੋਕ ਜਿਹੜੇ ਆ ਉਹ ਮਾਰੇ ਗਏ ਹੈਗੇ ਆ। ਸੋ ਸਿਚੁਏਸ਼ਨ ਜਿੰਨੀਆਂ ਪਿਕਚਰਸ ਆ ਰਹੀਆਂ, ਵੀਡੀਓਜ਼ ਆ ਰਹੀਆਂ, ਕਾਫੀ ਜਿਹੜੀਆਂ ਉਹ ਖਤਰਨਾਕ ਲੱਗਦੀਆਂ ਦੇਖ ਕੇ, ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਹੋਇਆ ਹੋਊਗਾ।